ਕੌਡੀ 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 ਕੌਡੀ।
ਹਾਂਜੀ, ਅਸਲਾਮ ਅਲੈਕਮ ਜੀ ਸਾਰੇ ਦੋਸਤਾਂ ਨੂੰ। ਮੈਂ ਅਕਮਲ ਡੋਗਰ। ਅੱਜ ਦਾ ਵੀਡੀਓ ਮੈਸੇਜ ਇੱਕ ਬੜੀ ਮਹਾਨ ਸ਼ਖਸੀਅਤ, ਬੜੇ ਵੱਡੇ ਲੈਜੈਂਡ ਪਲੇਅਰ, ਉਹਨਾਂ ਬਾਰੇ ਮੈਂ ਬਣਾਉਣ ਜਾ ਰਿਹਾ। ਮੇਰਾ ਦਿਲ ਨਹੀਂ ਕਰਦਾ ਸੀ, ਲੇਕਿਨ ਮੈਂ ਚਲੋ ਬਹੁਤ ਜ਼ਿਆਦਾ ਵੀਡੀਓ ਵੇਖੀਆਂ ਤੇ ਮੈਂ ਦਿਲੋਂ ਰਿਸਪੈਕਟ ਕਰਦਾ ਸਾਡੇ ਭਾਈ ਵੱਡੇ ਉਸਤਾਦ ਕੋਚ ਬਾਜੀ ਜੰਡ ਸਾਹਿਬ। ਤੁਸੀਂ ਆਹ ਵੀਡੀਓ ਉਹਨਾਂ ਨੇ ਇੱਕ ਬਣਾਈ ਆ, ਉਹ ਵੇਖੋ, ਫਿਰ ਆਪਾਂ ਗੱਲ ਕਰਦੇ ਹਾਂ।
ਦੇ ਸਿਰ 'ਚ ਇੱਕ ਵੱਟ ਗਏ, ਉਹ ਇੱਕੋ ਪਾਈ ਜਾਂਦੇ ਆ ਪਾਕਿਸਤਾਨ ਵਾਲੇ ਦੀ।
ਹਾਂ। ਅੱਛਾ, ਹਾਂ।
ਉਦੋਂ ਸਰਜਰੀ ਹੋਈ ਹੋਈ ਸੀ ਮੇਰੀ ਅੱਖ ਦੀ।
ਹਾਂ।
ਸਰਜਰੀ ਹੋਈ ਹੋਈ ਸੀ, ਸਿਲੀਕੋਨ ਤੇਲ ਅੰਦਰ ਸੀ, ਪਰਦਾ ਪਰਦੇ ਦੀ ਸਰਜਰੀ ਹੋਈ ਸੀ।
ਹਾਂ।
ਕਈ ਨੂੰ ਪਰਦਾ ਨਹੀਂ ਪਤਾ ਹੋਣਾ।
ਹੂੰ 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 ਹੂੰ
ਉਹ ਇੱਕ ਕੱਟ ਕੱਟ ਪਾਕਿਸਤਾਨ ਵਾਲੇ ਪਾਈ ਜਾਂਦੇ ਆ।
ਹਾਂ।
ਉਹ ਉਹਦੇ ਕਹਿੰਦੇ ਜੇ ਢੱਠਾ ਬੁੜਾ ਹੋ ਜੇ ਬੁਲਦਾਂ ਨੂੰ ਹਜੇ ਵੀ- ਉਹ ਹਜੇ ਵੀ ਮੈਂ ਉਹਨੂੰ ਸੱਦ ਲਓ ਜੇ ਨਾ ਲਿਫਾਫੇ ਵਾਂਗੂ ਵਿੱਚੋਂ ਐਂ ਕਰਦੇ ਆ। ਉਹ ਇੱਕ ਕੌਡੀ ਪਾ ਕੇ ਨਾ ਭੱਜ ਗਿਆ, ਉਹ ਕੱਟ ਕੱਟ ਪਾਈ ਜਾਂਦਾ।
ਹਾਂ।
ਉਦੋਂ ਪਹਿਲਾਂ ਲਾਲਾ ਅਬਦੁੱਲਾ ਫੜਿਆ।
ਹੂੰ।
ਤੇ ਉਸਤਾਦ ਹੋਰੀ ਕਹਿ ਰਿਹਾ ਜੀ ਮੈਂ ਅਠਾਈ ਸੌ ਡੰਡ ਮਾਰਦਾ ਸੀ ਜਾਂ ਮੈਂ ਪੰਜਾਹ ਸਪਰਿੰਟਾਂ ਸਵੇਰੇ ਤੇ ਪੰਜਾਹ ਸ਼ਾਮ ਨੂੰ ਲਾਉਂਦਾ ਸੀ। ਤੇ ਉਸਤਾਦ ਜੀ, ਤੁਸੀਂ ਵਾਕਈ ਬੜੀ ਮਿਹਨਤ ਕੀਤੀ ਆ ਔਰ ਤੁਹਾਡੀ ਮਿਹਨਤ ਗਰਾਊਂਡਾਂ 'ਚ ਬੋਲਦੀ ਵੀ ਸੀ। ਤੁਸੀਂ ਸੱਚੀ ਸਹੁੰ ਲੱਗੇ ਬੜੇ ਵੱਡੇ ਪਲੇਅਰ ਹੋਏ ਹੋ, ਇਹ 'ਚ ਕੋਈ ਸ਼ੱਕ ਨਹੀਂ, ਅਸੀਂ ਤਸਲੀਮ ਕਰਦੇ ਹਾਂ ਤੇ ਸਾਰੀ ਦੁਨੀਆ ਹੀ ਬਲਕਿ ਤਸਲੀਮ ਕਰਦੀ, ਅਸੀਂ ਇਕੱਲੇ ਨਹੀਂ। ਅਸੀਂ ਤੇ ਗੁਰੂ ਫੈਨ ਆ ਤੁਹਾਡੇ। ਤੇ ਆਹ ਵੀਡੀਓ 'ਚ ਤੁਸੀਂ ਕਹਿਣ ਡਏ ਹੋ ਜੀ ਮੈਂ ਸ਼ਾਪਰਾਂ ਤਰ੍ਹਾਂ ਬੰਦੇ ਪਾੜ ਦਿੰਦਾ। ਖੁਦਾ ਦਾ ਵਾਸਤਾ ਉਸਤਾਦ ਜੀ, ਸ਼ਾਪਰਾਂ ਤਰ੍ਹਾਂ ਬੰਦੇ ਨਾ ਪਾੜਿਓ। ਜੇ ਤੁਸੀਂ ਬੰਦੇ ਸ਼ਾਪਰਾਂ ਤਰ੍ਹਾਂ ਪਾੜਨ ਲੱਗੇ ਤਾਂ ਕਬੱਡੀ ਮੁੱਕ ਜਾਣੀ ਆ ਜੀ। ਮਿੰਨਤ ਵਾਲੀ ਗੱਲ ਆ, ਥੋੜ੍ਹਾ ਜਿਹਾ ਹੱਥ ਹੌਲਾ ਰੱਖੋ ਤੇ ਤੁਸੀਂ ਤਗੜੇ ਹੋ। ਇੱਦਾਂ ਦੀਆਂ ਗੱਲਾਂ ਕਰਕੇ ਆਪਣੇ ਆਪ ਨੂੰ ਛੋਟੇ ਨਾ ਕਰੋ। ਤੁਹਾਡਾ ਕੈਲੀਬਰ ਨਹੀਂ ਉਸਤਾਦ ਜੀ, ਅਸੀਂ ਮੰਨਦੇ ਹਾਂ, ਬਲਕਿ ਸਾਰੀ ਦੁਨੀਆ ਮੰਨਦੀ ਆ। ਯਕੀਨ ਕਰੋ, ਪਾਕਿਸਤਾਨ ਜਿੰਨੇ ਵੀ ਕਬੱਡੀ ਨੂੰ ਪਿਆਰ ਲੋਕ ਕਰਦੇ, ਸਾਰੇ ਤੁਹਾਨੂੰ ਜਾਣਦੇ ਆ। ਤੁਹਾਨੂੰ ਰੌਲਾ ਪਾ ਕੇ ਦੱਸਣ ਦੀ ਲੋੜ ਨਹੀਂ। ਪਤਾ ਨਹੀਂ ਯਾਰ ਤੁਸੀਂ ਕਿਉਂ ਰੌਲਾ ਪਾਉਂਦੇ ਰਹਿੰਦੇ ਹੋ। ਬੜੇ ਵੱਡੇ ਪਲੇਅਰ ਹੋਏ ਹੋ ਤੁਸੀਂ, ਤੁਹਾਨੂੰ ਆਪਣੇ ਆਪ ਨੂੰ ਸਾਬਤ ਕਰਨ ਦੀ ਨਹੀਂ ਲੋੜ। ਵੇਖੋ, ਤੁਹਾਡੇ ਨਾਲ ਭਾਈ ਸੰਦੀਪ ਹੁਣੀ ਖੇਡਦੇ ਰਹੇ, ਮੇਰਾ ਖਿਆਲ ਸੰਦੀਪ ਲੱਲੀਆਂ, ਮੈਂ ਫੈਨ ਆ ਉਹਨਾਂ ਦਾ। ਹੋਰ ਬਹੁਤ ਵੱਡੇ ਪਲੇਅਰ ਤੁਹਾਡੇ ਤੋਂ ਬਾਅਦ ਬਾਈ ਪਾਲੇ ਹੋਣੀ, ਬਾਈ ਖੁਸ਼ੀ ਹੋਣੀ, ਉਸਤਾਦ ਮੰਗੀ ਹੋਣੀ, ਸਾਰੇ ਖੇਡਦੇ ਰਹੇ। ਕਦੇ ਨਹੀਂ ਯਾਰ ਮੈਂ ਕੋਈ ਰੌਲਾ ਪਾਉਂਦਾ ਵੇਖਿਆ। ਪਤਾ ਨਹੀਂ ਤੁਸੀਂ ਕਿਉਂ ਪਾਉਂਦੇ ਜੇ। ਤੁਹਾਨੂੰ ਆਪਣੇ ਆਪ 'ਤੇ ਉਸਤਾਦ ਜੀ ਯਕੀਨ ਨਹੀਂ ਹੈਗਾ ਵੀ ਤੁਸੀਂ ਵੱਡੇ ਪਲੇਅਰ ਹੋਏ ਹੋ? ਕਿਉਂ ਮੂੰਹੋਂ ਲੋਕਾਂ ਨੂੰ ਦੱਸਦੇ ਫਿਰਦੇ ਹੋ ਕਿ ਮੈਂ ਬਹੁਤ ਵੱਡਾ ਪਲੇਅਰ ਹਾਂ? ਤੇ ਬਾਕੀ ਭਾਜੀ ਤੁਹਾਡੇ ਨਾਲ ਸਾਡੇ ਵੀ ਲੈਜੈਂਡ ਪਲੇਅਰ ਉਸਤਾਦ ਗੁਲਾਮ ਅੱਬਾਸ ਬੱਟ, ਉਸਤਾਦ ਹਮਾਦ ਜਾਵੇਦ ਜੰਜੂਆ, ਇਹ ਸਾਰੇ ਖੇਡਦੇ ਹੀ ਰਹੇ ਆ। ਸਾਰੀ ਦੁਨੀਆ ਜਾਣਦੀ ਉਹਨਾਂ ਨੂੰ। ਮੇਰਾ ਨਹੀਂ ਖਿਆਲ ਕੋਈ ਐਸਾ ਕਬੱਡੀ ਲਵਰ ਹੈਗਾ ਜਿਹੜਾ ਉਹਨਾਂ ਨੂੰ ਨਹੀਂ ਜਾਣਦਾ। ਤੇ ਉਹਨਾਂ ਨੇ ਕਦੇ ਵੀਡੀਓ ਨਹੀਂ ਬਣਾਈ। ਤੁਸੀਂ ਆਪਣਾ ਬੱਚਾ ਹੁਣ ਤਿਆਰ ਕੀਤਾ, ਮਾਸ਼ਾਅੱਲਾ ਬੜਾ ਹੀ ਚੰਗਾ ਜਾਫੀ ਆ ਮੁੰਡਾ ਔਰ ਬਹੁਤ ਚੰਗਾ ਤਗੜਾ ਹੋ ਜਾਣਾ ਆਉਣ ਵਾਲੇ ਸਾਲ ਦੋ ਦੇ ਵਿੱਚ ਉਹ ਸੁਪਰ ਡੁਪਰ ਸਟਾਰ ਆ। ਲੇਕਿਨ ਉਸਤਾਦ ਜੀ, ਮੈਂ ਦੁੱਖ ਨਾਲ ਇਹ ਕਹਿ ਰਿਹਾ ਕਿ ਸਹੁੰ ਲੱਗੇ ਤੁਸੀਂ ਆਪਣਾ ਇੱਦਾਂ ਦੀਆਂ ਗੱਲਾਂ ਕਰਕੇ ਕੈਲੀਬਰ ਘਟਾ ਰਹੇ ਹੋ, ਵਧਾ ਨਹੀਂ ਰਹੇ।
ਪਤਾ ਨਹੀਂ ਸ਼ਾਇਦ ਤੁਹਾਨੂੰ ਯਕੀਨ ਨਹੀਂ ਆਪਣੇ ਆਪ ਤੇ। ਤੁਸੀਂ ਬੜੇ ਹੀ ਵੱਡੇ ਪਲੇਅਰ ਹੋਏ, ਸਹੁੰ ਲੱਗੇ ਅਸੀਂ ਆਪ ਤੁਹਾਡੇ ਫੈਨ ਆ। ਬਾਕੀ ਰਹਿ ਗਈ ਗੱਲ ਵੀਡੀਓ ਦੀ, ਉਸਤਾਦ ਜੀ, ਸਾਰੇ ਤੁਹਾਨੂੰ ਪਸੰਦ ਨਹੀਂ ਕਰਦੇ ਹੁੰਦੇ, ਸਾਰੇ ਤੁਹਾਨੂੰ ਨਾਪਸੰਦ ਨਹੀਂ ਕਰਦੇ ਹੁੰਦੇ। ਔਰ ਮੈਂ ਦਿਲੋਂ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਖੁਦਾ ਗਵਾਹ ਆ, ਮੈਂ ਜਦੋਂ ਤੁਹਾਡੀ ਵੀਡੀਓ ਵੇਖਣਾ ਆ ਮੈਨੂੰ ਦੁੱਖ ਹੁੰਦਾ, ਕਸਮ ਖੁਦਾ ਦੀ। ਚਲੋ ਤੁਹਾਡਾ ਉਹ ਆਖਰੀ ਟਾਈਮ ਸੀ, ਸਾਡਾ ਅਸੀਂ ਉਦੋਂ ਐਂਟਰੀ ਕਰ ਰਹੇ ਸੀ, ਅਸੀਂ ਕੋ ਤੁਹਾਡੇ ਕੋਲ ਦੋ ਨੰਬਰ ਲੈ ਲਏ ਹੋਣਗੇ। ਵੱਡੇ ਪਲੇਅਰਾਂ ਨਾਲ ਉਸਤਾਦ ਜੀ ਬੰਦੇ ਖੇਲ ਕੇ ਮਾਣ ਮਹਿਸੂਸ ਕਰਦੇ ਆ, ਔਰ ਅਸੀਂ ਵੀ ਮਾਣ ਮਹਿਸੂਸ ਕਰਦੇ ਹਾਂ ਜਦੋਂ ਵੀ ਵੱਡੇ ਪਲੇਅਰਾਂ ਨਾਲ ਖੇਡਦੇ ਸੀ। ਅਤੇ ਤੁਸੀਂ ਇਹਨੂੰ ਨਾ ਜੀ ਅਨਾ ਦਾ ਮਸਲਾ ਨਾ ਬਣਾਓ। ਇਹ ਜਿਹੜੀ ਜਨਤਾ ਹੁੰਦੀ ਹੈ ਨਾ ਜੀ, ਪਲੇਅਰ ਜਿਹੜਾ ਇਹ ਪਬਲਿਕ ਪ੍ਰੋਪਰਟੀ ਹੁੰਦਾ। ਜੇ ਅਸੀਂ ਚੰਗਾ ਕਰਦੇ ਹਾਂ ਤਾਂ ਸਾਨੂੰ ਚੁੱਕਦੇ ਆ, ਅਤੇ ਜੇ ਅਸੀਂ ਮਾੜਾ ਕਰਦੇ ਹਾਂ ਤਾਂ ਇਹ ਇਹਨਾਂ ਨੂੰ ਹੱਕ ਆ ਸਾਡੇ 'ਤੇ ਤਨਕੀਦ ਕਰਨ ਦਾ ਵੀ ਹੱਕ ਆ। ਅਤੇ ਤੁਸੀਂ ਉਸਤਾਦ ਜੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਪਛਾਣੋ, ਆਪਣੇ ਕੈਲੀਬਰ ਨੂੰ ਪਛਾਣੋ, ਇੱਦਾਂ ਦੀਆਂ ਗੱਲਾਂ ਕਰਕੇ ਆਪਣੇ ਆਪ ਨੂੰ ਛੋਟਾ ਨਾ ਕਰੋ। ਤੁਸੀਂ ਵੱਡੇ ਪਲੇਅਰ ਹੋਏ ਹੋ, ਵੱਡੇ ਪਲੇਅਰਾਂ ਤਰ੍ਹਾਂ ਹੀ ਰਿਐਕਟ ਕਰਿਆ ਕਰੋ। Thank you.
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।